ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Kamal_Patiala_Toh। ਸਵੇਰੇ ਸਵੇਰੇ ਬੱਚੇ ਸਕੂਲ ਲਈ ਰੈਡੀ ਹੋ ਗਏ, ਉਹਨਾਂ ਦੇ ਪਾਪਾ ਉਹਨਾਂ ਨੂੰ ਛੱਡਣ ਚਲੇ ਗਏ। ਮੈਂ ਘਰੇ ਆ ਕੇ ਦੇਖਿਆ ਸਾਰੇ ਪਾਸੇ ਖਲਾਰਾ ਹੀ ਖਲਾਰਾ ਪਿਆ ਸੀਗਾ। ਸਾਰਾ ਖਲਾਰਾ ਚੱਕਣ ਤੋਂ ਬਾਅਦ, ਨਹਾਉਣ ਧੋਣ ਤੋਂ ਬਾਅਦ ਮੈਂ ਸਬਜ਼ੀ ਦੁਆਲੇ ਹੋ ਗਈ, ਕਿਉਂਕਿ ਅੱਜ ਸਾਡੇ ਘਰੇ ਬਣਨੀ ਸੀ ਸਪੈਸ਼ਲ ਪਾਲਕ ਪਨੀਰ ਦੀ ਸਬਜ਼ੀ, ਜਿਹੜੀ ਕਿ ਸਾਡੇ ਘਰ 'ਚ ਸਾਰਿਆਂ ਨੂੰ ਬਹੁਤ ਪਸੰਦ ਹੈ। ਸਾਰੀ ਤਿਆਰੀ ਮੈਂ ਦੁਪਹਿਰੇ ਹੀ ਕਰ ਲਈ। ਫਿਰ ਬੱਚਿਆਂ ਨੂੰ ਸਕੂਲੋਂ ਲੈ ਕੇ ਆਈ, ਮੰਮੀ ਮੇਰੇ ਲਈ ਅਚਾਰ ਲੈ ਕੇ ਆ ਗਏ ਸੀ। ਸਾਰਿਆਂ ਨੂੰ ਮੈਗੀ ਬਣਾ ਕੇ ਖਿਲਾਈ। ਸ਼ਾਮ ਨੂੰ ਪੀਤੀ ਅਸੀਂ ਚਾਹ, ਮੰਮੀ ਨਾਲ ਕੀਤੀਆਂ ਖੂਬ ਸਾਰੀਆਂ ਗੱਲਾਂ। ਉਸ ਤੋਂ ਬਾਅਦ ਮੈਂ ਮਾਰਕੀਟ ਜਾਣਾ ਸੀਗਾ ਰਿੰਗ ਲਾਈਟ ਲੈਣ, ਕਿਉਂਕਿ ਮੇਰੀ ਪੁਰਾਣੀ ਵਾਲੀ ਸਾਰੀ ਟੁੱਟ ਚੁੱਕੀ ਸੀ, ਮੈਨੂੰ ਨਵੀਂ ਦੀ ਜ਼ਰੂਰਤ ਸੀਗੀ। ਪਿੰਕੀ ਨੂੰ ਫੋਨ ਮਾਰਿਆ, ਫਿਰ ਪਿੰਕੀ ਨੂੰ ਉਹਦੇ ਘਰੋਂ ਪਿਕ ਕੀਤਾ। ਦੇਖੋ ਪਿੰਕੀ ਕਿੱਦਾਂ ਮਟਕ ਮਟਕ ਕੇ ਆ ਰਹੀ ਆ। ਮਾਰਕੀਟ 'ਚ ਸਾਨੂੰ ਥੋੜ੍ਹਾ ਟਾਈਮ ਲੱਗ ਗਿਆ ਔਰ ਇਹਨਾਂ ਦੇ ਫੋਨ 'ਤੇ ਫੋਨ ਆਉਣ ਲੱਗ ਗਏ। ਜਦੋਂ ਮਾਰਕੀਟ 'ਚ ਇਹਨਾਂ ਦੇ ਫੋਨ ਆਉਣ ਲੱਗ ਜਾਣ ਨਾ, ਮੇਰੇ ਤਾਂ ਸਾਹ ਹੀ ਸੁੱਕ ਜਾਂਦੇ ਵੀ ਮੈਂ ਫਟਾਫਟ ਘਰੇ ਜਾਵਾਂ। ਫਿਰ ਪਿੰਕੀ ਨੇ ਕਿਚਨ 'ਚ ਮੇਰੇ ਨਾਲ ਹੈਲਪ ਕਰਵਾਈ, ਮੈਂ ਫਟਾਫਟ ਸਬਜ਼ੀ ਬਣਾਈ, ਰੋਟੀ ਬਣਾਈ ਔਰ ਚਾਵਲ ਬਣਾਏ। ਇੱਧਰੋਂ ਪਵਨ ਵੀ ਆ ਗਿਆ ਸੀਗਾ। ਇਹਨਾਂ ਨੇ ਔਰ ਪਵਨ ਨੇ ਬੈਠ ਕੇ ਆਪਸ 'ਚ ਸਲਾਹ ਕੀਤੀ, ਡਿਸਕਸ ਕੀਤੀ, ਕਿਉਂਕਿ ਅਸੀਂ ਨੈਕਸਟ ਡੇ ਜਾਣਾ ਸੀ ਹਰਿਦੁਆਰ। ਫਿਰ ਮੈਂ ਸਬਜ਼ੀ ਸੁਬਜ਼ੀ ਬਣਾਉਣ ਤੋਂ ਬਾਅਦ ਪਾਲਕ ਪਨੀਰ ਨੂੰ ਫਾਈਨਲ ਤੜਕਾ ਦਿੱਤਾ, ਜਿਹਦੇ ਨਾਲ ਕਿ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਂਦਾ। ਫਿਰ ਮੈਂ ਪਿੰਕੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਖਾ ਲਓ, ਕਹਿੰਦੇ ਨਹੀਂ, ਸਾਨੂੰ ਪੈਕ ਕਰ ਦਿਓ। ਫਿਰ ਇਹਨਾਂ ਲਈ ਸਾਰਾ ਕੁਝ ਪੈਕ ਕਰਤਾ। ਫਿਰ ਅਸੀਂ ਸਾਰੇ ਸਲਾਹ ਕਰ ਰਹੇ ਸੀਗੇ ਵੀ ਸਵੇਰੇ ਕਿੰਨੇ ਵਜੇ ਨਿਕਲਣਾ ਵਾ, ਕਿੱਦਾਂ ਜਾਣਾ ਵਾ। ਫਿਰ ਉਸ ਤੋਂ ਬਾਅਦ ਮੈਂ ਸਾਰੀ ਆਪਣੀ ਰਿੰਗ ਲਾਈਟ ਜਿਹੜੀ ਨਵੀਂ ਲਿਆਂਦੀ ਸੀ, ਉਹ ਰੈਡੀ ਕੀਤੀ, ਅਟੈਚ ਕੀਤੀ, ਸਾਰਿਆਂ ਲਈ ਪਲੇਟਸ ਰੈਡੀ ਕੀਤੀਆਂ ਔਰ ਇਹਨਾਂ ਨੂੰ ਮੈਂ ਆਪਣੇ ਹੱਥਾਂ ਨਾਲ ਰੋਟੀ, ਸਬਜ਼ੀ ਔਰ ਚਾਵਲ ਖਵਾਏ। ਕਹਿੰਦੇ ਬਹੁਤ ਟੇਸਟੀ ਬਣੇ ਆ। ਇੱਦਾਂ ਦੇ ਹੋਰ ਵਲੌਗਸ ਲਈ ਮੈਨੂੰ ਫੋਲੋ ਜ਼ਰੂਰ ਕਰ ਲਿਓ ਔਰ ਹਰਿਦੁਆਰ ਦਾ ਵਲੌਗ ਆ ਰਿਹਾ, ਉਹ ਵੀ ਦੇਖਣਾ ਬਿਲਕੁਲ।